ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਸਾਂਝਾ ਕਰਾਂਗਾ, ਜੋ ਕਿ ਲੜੀਵਾਰ ਵਿਚਾਰ ਆਪ ਜੀ ਦੇ ਨਾਲ ਕੀਤੀ ਵੀ ਜਾ ਰਹੀ ਹੈ। ਸੋ ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਸੁਣਿਆ ਕਿ ਕਿਵੇਂ ਗੁਰੂ ਨਾਨਕ ਮਹਾਰਾਜ ਜੀ ਅਚਲ ਬਟਾਲੇ ਦੀ ਧਰਤੀ ਤੇ ਪਹੁੰਚ ਕੇ ਸ਼ਿਵਰਾਤਰੀ ਦੇ ਮੇਲੇ ਵਿੱਚ ਜੋਗੀਆਂ ਨਾਲ ਵਿਚਾਰ ਚਰਚਾ ਕਰਦੇ ਨੇ। ਉਹ ਜੋਗੀ ਜਿਨ੍ਹਾਂ ਦੇ ਮਨ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪ੍ਰਤੀ ਬਹੁਤ ਨਫ਼ਰਤ ਭਰੀ ਹੋਈ ਸੀ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਨੇ ਹਰ ਇੱਕ ਸਵਾਲ ਦਾ ਉਹਨਾਂ ਨੂੰ ਜਵਾਬ ਦਿੱਤਾ, ਬਸ ਉਹਨਾਂ ਨੂੰ ਇਸ ਗੱਲ ਦਾ ਹੀ ਸਾੜਾ ਹੋ ਗਿਆ ਸੀ। ਉਹ ਤਾਂ ਇਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਉੱਤੇ ਚਿੱਲਾ ਰਹੇ ਸਨ, ਬੋਲ ਰਹੇ ਸਨ, ਜਿਵੇਂ ਸੱਪ ਫੁੰਕਾਰੇ ਮਾਰ ਰਿਹਾ ਹੋਵੇ, ਜਿਵੇਂ ਕੋਈ ਮੂੰਹ ਦੇ ਵਿੱਚੋਂ ਅੱਗ ਛੱਡ ਰਿਹਾ ਹੋਵੇ, ਇਹੋ ਜਿਹੀਆਂ ਗੱਲਾਂ ਗੁਰੂ ਨਾਨਕ ਮਹਾਰਾਜ ਨੂੰ ਕਹਿ ਰਹੇ ਸਨ। ਤੇ ਜੋਗੀ ਭੰਗਰਨਾਥ ਵਰਗੇ ਤਾਂ ਤਾਰੇ ਤੋੜਨ ਵਰਗੀਆਂ ਗੱਲਾਂ ਕਹਿ ਰਹੇ ਸਨ ਗੁਰੂ ਨਾਨਕ ਮਹਾਰਾਜ ਨੂੰ। ਤੇ ਜਦੋਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਸਿੱਧਾਂ ਦੇ ਅੰਦਰ ਬਲ ਰਹੀ ਅੱਗ, ਜਿਹੜੀ ਨਫ਼ਰਤ ਦੀ, ਈਰਖਾ ਦੀ, ਸਾੜੇ ਦੀ ਅੱਗ ਸੀ, ਚੰਦ ਮਿੰਟਾਂ ਦੇ ਵਿੱਚ ਸ਼ਾਂਤ ਕਰ ਦਿੱਤੀ, ਤਾਂ ਫਿਰ ਸਿੱਧ ਉਹ ਜਿਹੜੇ ਜੋਗੀ ਸੀ ਹੱਥ ਜੋੜ ਕੇ ਪੁੱਛਦੇ ਨੇ, ਹੇ ਬਾਬਾ ਨਾਨਕ, ਸਾਨੂੰ ਇਹ ਦੱਸ ਵੀ ਇਹ ਜਿਹੜੇ ਲੋਕ ਨੇ ਇਹ ਤੁਹਾਡੇ ਮਗਰ ਕਿਉਂ ਹੋ ਤੁਰਦੇ ਨੇ, ਤੁਹਾਡੇ ਕੋਲ ਕਿਹੜੀ ਕਰਾਮਾਤ ਹੈ, ਸਾਨੂੰ ਵੀ ਕੁਝ ਉਹ ਕਰਾਮਾਤ ਦਿਖਾ ਜਿਹੜੀ ਤੁਹਾਡੇ ਕੋਲ ਹੈ। ਕਿਉਂਕਿ ਉਹ ਸਿੱਧ, ਉਹ ਜੋਗੀ ਵੀ ਗੁਰੂ ਨਾਨਕ ਮਹਾਰਾਜ ਨੇ ਠੰਡੇ ਕਰ ਦਿੱਤੇ। ਫਿਰ ਗੁਰੂ ਨਾਨਕ ਮਹਾਰਾਜ ਨੇ ਆਖਿਆ, ਉਹ ਗੱਲ ਸੁਣੋ ਜੋਗੀਓ, ਮੇਰੇ ਕੋਲੇ ਕੋਈ ਕਰਾਮਾਤ ਨਹੀਂ, ਮੇਰੇ ਕੋਲੇ ਤਾਂ ਸਿਰਫ ਗੁਰੂ ਦੀ ਸੰਗਤ, ਅਕਾਲ ਪੁਰਖ ਦੀ ਓਟ, ਉਹਦਾ ਆਸਰਾ ਹੈ, ਪਰਮੇਸ਼ਰ ਦਾ ਨਾਮ ਹੈ ਮੇਰੇ ਕੋਲੇ, ਪਰਮਾਤਮਾ ਦੀ ਬੰਦਗੀ ਹੈ ਮੇਰੇ ਕੋਲੇ। ਤੇ ਜਦੋਂ ਮੈਂ ਲੋਕਾਂ ਨੂੰ ਸਮਝਾਉਣਾ, ਉਹਨਾਂ ਦੇ ਅੰਦਰੋਂ ਹੀ ਪਰਮਾਤਮਾ ਰੱਬ ਪ੍ਰਗਟ ਕਰ ਦਿੰਦਾ ਤੇ ਉਹ ਖੁਸ਼ ਹੋ ਜਾਂਦੇ ਨੇ। ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਰੱਬ ਸਾਡੇ ਅੰਦਰ ਹੈ, ਸਾਨੂੰ ਸਮਝ ਲੱਗ ਗਈ, ਉਹ ਮੇਰੇ ਨਾਲ ਆਪੇ ਹੀ ਤੁਰ ਪੈਂਦੇ ਨੇ। ਇੱਥੋਂ ਤੱਕ ਆਪ ਜੀ ਨੇ ਕੱਲ੍ਹ ਇਤਿਹਾਸ ਸੁਣਿਆ। ਸੋ ਗੁਰੂ ਪਿਆਰਿਓ, ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਇਹਨਾਂ ਜੋਗੀਆਂ ਨੂੰ ਸਮਝਾਉਣਾ ਕਰਦੇ ਨੇ, ਗੱਲ ਸੁਣੋ ਜੋਗੀਓ, ਤੁਸੀਂ ਆਪਣੇ ਜੀਵਨ ਦੇ ਵਿੱਚ ਜਿੱਡੇ ਵੱਡੇ ਮਰਜ਼ੀ ਬਣ ਜਾਓ, ਜਿੰਨੀਆਂ ਮਰਜ਼ੀ ਕਰਾਮਾਤਾਂ ਸਿੱਖ ਲਓ, ਜਿੰਨੇ ਮਰਜ਼ੀ ਤੰਤਰ ਮੰਤਰ ਪੜ੍ਹ ਲਓ, ਪਰ ਜਿੰਨਾ ਤੱਕ ਤੁਹਾਡੇ ਕੋਲੇ ਪ੍ਰਮਾਤਮਾ ਦਾ ਨਾਮ ਨਹੀਂ, ਇਹ ਸਭ ਕੁਝ ਫਜ਼ੂਲ ਹੈ, ਵਿਅਰਥ ਹੈ। ਸੋ ਅੱਜ ਦੇ ਇਤਿਹਾਸ ਨੂੰ ਭਾਈ ਸਾਹਿਬ Bhai Gurdas ji ਨੇ ਆਪਣੀ ਵਾਰ ਨੰਬਰ 1 ਪੌੜੀ ਨੰਬਰ 43 ਦੇ ਵਿੱਚ ਬਿਆਨ ਕੀਤਾ ਹੈ, ਸਾਂਝਾ ਕੀਤਾ ਹੈ। ਲੋ ਗੁਰੂ ਪਿਆਰੋ, ਆਓ ਆਪਾਂ ਇਤਿਹਾਸ ਜਾਣਨ ਦਾ ਯਤਨ ਕਰੀਏ। ਬੇਨਤੀ ਹੈ ਜੀ, ਜਿਹੜੀ ਮੈਂ ਹਰ ਵਾਰ ਬੇਨਤੀ ਕਰਦਾ ਹੁੰਦਾ ਤੁਹਾਨੂੰ ਕਿ ਪਹਿਲਾਂ ਤਾਂ ਇਸ ਵੀਡੀਓ ਨੂੰ ਪੂਰੀ ਸੁਣਿਓ, ਫਿਰ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਆ ਕਰੋ ਤੇ ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਕੇ ਇਹ ਸੇਵਾ ਜ਼ਰੂਰ ਲੁੱਟਿਆ ਕਰੋ। ਸਭ ਤੋਂ ਵੱਡੀ ਸੇਵਾ ਇਹ ਕਿ ਕਿਸੇ ਨੂੰ ਚੰਗੇ ਰਸਤੇ ਪਾਉਣਾ। ਸੋ ਗੁਰੂ ਪਿਆਰਿਓ, ਇਹ ਛੋਟਾ ਜਿਹਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਤੁਹਾਡੇ ਤੱਕ ਜੋ ਪਹੁੰਚ ਰਿਹਾ ਹੈ, ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਹੋ ਸਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਜਿਹੜੀ ਵੀ ਵੀਡੀਓ ਗੁਰਬਾਣੀ ਜਾਂ ਇਤਿਹਾਸ ਤੇ ਆਉਂਦੀ ਹੈ ਉਹ ਤੁਹਾਡੇ ਕੋਲ ਪਹੁੰਚ ਸਕੇ ਤੇ ਤੁਸੀਂ ਲਾਹਾ ਲੈ ਸਕੋ। ਸੋ ਲਓ ਆਓ ਆਪਾਂ ਵਿਚਾਰ ਆਰੰਭ ਕਰਦੇ ਹਾਂ ਕਿ ਕਿਵੇਂ ਜੋਗੀਆਂ ਨਾਲ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਵਿਚਾਰ ਕਰਦੇ ਨੇ। Bhai Gurdas ji ਲਿਖਦੇ ਨੇ, ਪੌੜੀ ਨੰਬਰ 43 ਹੈ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਗੁਰੂ ਨਾਨਕ ਮਹਾਰਾਜ ਕਹਿੰਦੇ, ਬਾਬਾ ਬੋਲੇ ਨਾਥ ਜੀ। ਗੁਰੂ ਨਾਨਕ ਮਹਾਰਾਜ ਕਹਿੰਦੇ, ਹੋ ਨਾਥੋ, ਉਹ ਜੋਗੀਓ, ਉਹ ਭੰਗਰਨਾਥ ਜੀ, ਸ਼ਬਦ ਸੁਣੋ ਸੱਚ ਮੁਖੋਂ ਅਲਾਈ। ਪ੍ਰਮਾਤਮਾ ਦਾ ਗਿਆਨ, ਉਹ ਸ਼ਬਦ ਸੁਣੋ, ਮੂੰਹ ਦੇ ਵਿੱਚੋਂ ਜੋ ਮੈਂ ਸੱਚ ਸੁਣਾ ਰਿਹਾ ਹਾਂ, ਇਹਨੂੰ ਆਪਣੇ ਜੀਵਨ ਦਾ ਹਿੱਸਾ ਬਣਾ ਲਓ। ਕਿਉਂਕਿ ਜੋਗੀਆਂ ਨੇ ਪੁੱਛਿਆ ਸੀ ਨਾ ਕਿ ਤੁਹਾਡੇ ਕੋਲੇ ਕਿਹੜੀ ਕਰਾਮਾਤ ਹੈ, ਤਾਂ ਗੁਰੂ ਨਾਨਕ ਮਹਾਰਾਜ ਨੇ ਕਿਹਾ ਮੇਰੇ ਕੋਲੇ ਪ੍ਰਮਾਤਮਾ ਦਾ ਨਾਮ ਹੈ, ਗੁਰੂ ਦਾ ਸ਼ਬਦ ਹੈ, ਗੁਰੂ ਦਾ ਗਿਆਨ ਹੈ। ਤੇ ਸਤਿਗੁਰਾਂ ਨੇ ਅੱਗੇ ਕਲੀਅਰ ਕਰ ਦਿੱਤਾ, ਜੋ Bhai Gurdas ji ਲਿਖਦੇ ਨੇ, ਬਾਬਾ ਬੋਲੇ ਨਾਥ ਜੀ, ਸ਼ਬਦ ਸੁਣੋ ਮੁਖ ਸੱਚ ਮੁਖੋਂ ਅਲਾਈ, ਬਾਝੋਂ ਸਚੇ ਨਾਮ ਦੇ। ਪ੍ਰਮਾਤਮਾ ਦੇ ਨਾਮ ਤੋਂ ਬਿਨਾਂ, ਉਹ ਸੱਚ ਤੋਂ ਬਿਨਾਂ ਹੋਰ ਕਰਾਮਾਤ ਅਸਾਂ ਤੇ ਨਹੀਂ, ਹੋਰ ਮੇਰੇ ਕੋਲ ਕੋਈ ਕਰਾਮਾਤ ਹੈ ਹੀ ਨਹੀਂ। ਪ੍ਰਮਾਤਮਾ ਦਾ ਨਾਮ ਹੈ, ਮੇਰੇ ਕੋਲੇ ਸੱਚ ਹੈ, ਤੇ ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਸਭ ਤੋਂ ਵੱਡਾ ਸੱਚ ਜਿਹੜਾ ਹੈ, ਸਭ ਤੋਂ ਵੱਡਾ ਧਰਮ ਜਿਹੜਾ ਹੈ, ਉਹ ਸੱਚ ਹੈ। ਤੇ ਹੁਣ ਸਤਿਗੁਰ ਮਹਾਰਾਜ ਜੀ ਉਹਨਾਂ ਦੀਆਂ ਗੱਲਾਂ ਦਾ ਖੰਡਨ ਕਰਦੇ ਨੇ ਕਿ ਤੁਸੀਂ ਘਰ-ਬਾਰ ਤਿਆਗ ਕੇ ਇਸ ਟਿੱਲਿਆਂ ਤੇ ਆ ਕੇ ਬੈਠ ਗਏ, ਜਾਂ ਤੁਸੀਂ ਘਰ-ਬਾਰ ਤਿਆਗ ਕੇ ਸ਼ਿਵਰਾਤਰੀ ਦੇ ਮੇਲੇ ਤੇ ਪਹੁੰਚੇ ਹੋ, ਤਾਂ ਮੇਰੀ ਗੱਲ ਸੁਣੋ, ਜਿੰਨੀਆਂ ਮਰਜ਼ੀ ਤੁਸੀਂ ਰਿੱਧੀਆਂ ਸਿੱਧੀਆਂ ਸਿੱਖ ਲਓ, ਜਿੰਨੇ ਮਰਜ਼ੀ ਤੁਸੀਂ ਟੋਟਕੇ ਸਿੱਖ ਲਓ, ਚਮਤਕਾਰ ਕਰਨੇ ਸਿੱਖ ਲਓ, ਪਰ ਗੱਲ ਸੁਣੋ, ਬਸਤਰ ਪਹਿਰੋਂ ਅਗਨ ਕੈ। ਤੇ ਗੁਰੂ ਨਾਨਕ ਮਹਾਰਾਜ ਕਹਿੰਦੇ ਭਾਵੇਂ ਕੋਈ ਅੱਗ ਦੇ ਵਸਤਰ ਪਹਿਨ ਲਵੇ, ਅੱਗ ਵਾਲੇ ਕੱਪੜੇ ਪਹਿਨ ਲਵੇ। ਉਦਾਹਰਨ ਦਿੰਦੇ ਨੇ Bhai Gurdas ji, ਬਰਫ਼ ਹਿਮਾਲੇ ਮੰਦਰ ਛਾਈ, ਬਰਫ਼ ਦੇ ਪਹਾੜਾਂ ਦੇ ਵਿੱਚ ਆਪਣਾ ਕੋਈ ਘਰ ਬਣਾ ਕੇ ਬੈਠ ਜਾਵੇ, ਅੱਗ ਵਾਲੇ ਕੱਪੜੇ ਪਹਿਨੇ ਗਰਮੀਆਂ ਦੇ ਵਿੱਚ, ਤੇ ਭਾਵੇਂ ਸਰਦੀਆਂ ਦੇ ਵਿੱਚ ਕੋਈ ਬਰਫ਼ ਦੇ ਘਰ ਦੇ ਵਿੱਚ ਰਵੇ। ਕਰੀ ਰਸੋਈ ਸਾਰ ਦੀ ਸਗਲੀ ਧਰਤੀ ਨੱਥ ਚਲਾਈ। ਕੋਈ ਸਾਰ ਦੀ, ਸਾਰ ਦਾ ਅਰਥ ਲੋਹਾ ਵੀ ਹੁੰਦਾ, ਸਾਰ ਦਾ ਅਰਥ ਹਵਾ ਵੀ ਕੀਤਾ, ਪੌਣ ਵੀ ਕੀਤਾ। ਕੋਈ ਆਪਣੇ ਰੋਟੀ ਪਾਣੀ ਨੂੰ ਹਵਾ ਬਣਾ ਕੇ ਖਾਈ ਚੱਲੇ, ਮਤਲਬ ਰੋਟੀ ਦੀ ਜਗ੍ਹਾ ਤੇ ਉਹ ਹਵਾ ਵੀ ਖਾਈ ਚੱਲੇ ਆਪਣੀ ਸਾਰੀ ਜ਼ਿੰਦਗੀ, ਤੇ ਜਿਹੜੀ ਧਰਤੀ ਹੈ ਉਹਨੂੰ ਨੱਥ ਚਲਾਈ, ਉਹ ਆਪਣੀ ਧਰਤੀ ਨੂੰ ਵੀ ਕਹਿਣੇ ਦੇ ਵਿੱਚ ਕਰ ਲਵੇ। ਤੇ ਗੁਰੂ ਨਾਨਕ ਮਹਾਰਾਜ ਅੱਗੇ ਕਹਿੰਦੇ ਨੇ, ਜੋ Bhai Gurdas ji ਨੇ ਲਿਖਿਆ, ਏਵਡ ਕਰੀ ਵਿਥਾਰ ਕੋ, ਐਡਾ ਵੱਡਾ ਆਪਣੇ ਆਪ ਨੂੰ ਕਰ ਲਵੇ ਕਿ ਸਗਲੀ ਧਰਤੀ ਹੱਕ ਚਲਾਈ, ਜਿੰਨੀ ਵੀ ਧਰਤੀ ਹੈ ਉਹਦੇ ਕਹੇ ਤੇ ਚੱਲੇ।
ਇੱਕ ਤਾਂ ਧਰਤੀ ਉਹਨੇ ਆਪਣੇ ਕਬਜ਼ੇ ਵਿੱਚ ਕਰ ਲਈ, ਕਾਬੂ ਵਿੱਚ ਕਰ ਲਈ, ਦੂਜੀ ਜਿਵੇਂ ਉਹ ਕਵੇ ਧਰਤੀ ਉੱਦਾਂ ਚੱਲੇ। ਤੇ Bhai Gurdas ji ਕਹਿੰਦੇ, ਤੋਲੀ ਧਰਤ ਆਕਾਸ਼ ਦੋਏ ਪਿੱਛੇ ਛਾਬੇ ਟੰਕ ਚੜਾਈ। ਧਰਤੀ ਨੂੰ ਤੇ ਆਕਾਸ਼ ਨੂੰ ਇੱਕ ਪਾਸੇ ਰੱਖ ਕੇ ਦੂਜੇ ਪਾਸੇ ਇੱਕ ਵੱਟਾ ਰੱਖ ਕੇ, ਐਡਾ ਵੱਡਾ ਵੱਟਾ ਰੱਖ ਕੇ ਉਹ ਭਾਵੇਂ ਆਕਾਸ਼ ਤੇ ਧਰਤੀ ਨੂੰ ਤੋਲ ਲਵੇ, ਐਡਾ ਵੱਡਾ ਉਹ ਹੋ ਜਾਵੇ ਮਨੁੱਖ। ਇਹ ਬਲ ਰੱਖਾਂ ਆਪ ਵਿੱਚ, ਕੋਈ ਆਪਣੇ ਆਪ ਦੇ ਵਿੱਚ ਐਡਾ ਵੱਡਾ ਬਲ ਰੱਖੇ। ਤੇ ਜਿਵੇਂ Bhai Gurdas ji ਨੇ ਉੱਪਰ ਆਖਿਆ, ਜੋ ਗੁਰੂ ਨਾਨਕ ਮਹਾਰਾਜ ਨੇ ਕਿਹਾ ਕਿ ਭਾਈ ਕੋਈ ਗਰਮੀਆਂ ਦੇ ਵਿੱਚ ਅੱਗ ਵਾਲੇ ਕੱਪੜੇ ਪਹਿਨ ਲਵੇ, ਸਰਦੀਆਂ ਦੇ ਵਿੱਚ ਕੋਈ ਭਾਵੇਂ ਬਰਫ਼ ਦੇ ਵਿੱਚ ਜਾ ਕੇ ਘਰ ਪਾ ਲਵੇ, ਭਾਵੇਂ ਕੋਈ ਧਰਤੀ ਨੂੰ ਆਪਣੇ ਵੱਸ ਵਿੱਚ ਕਰਕੇ ਧਰਤੀ ਨੂੰ ਚਲਾਵੇ, ਕੋਈ ਐਡਾ ਵੱਡਾ ਹੋ ਜਾਵੇ ਕਿ ਉਸ ਆਕਾਸ਼ ਤੇ ਧਰਤੀ ਨੂੰ ਤੋਲ ਤੋਲ ਵੀ ਦਵੇ, ਐਡਾ ਬਲ ਆ ਜਾਵੇ, ਜਿਸ ਆਖਾਂ ਤਿਸ ਪਾਸ ਕਰਾਈ, ਜਿਸ ਮਨੁੱਖ ਨੂੰ, ਜਿਸ ਸੰਸਾਰ ਨੂੰ ਉਹ ਜਿਵੇਂ ਚਲਾਵੇ ਉਹ ਉਹਦੇ ਕਹੇ ਤੇ ਚਲੇ, ਇੰਨੀਆਂ ਰਿੱਧੀਆਂ ਸਿੱਧੀਆਂ ਕੋਈ ਹਾਸਲ ਕਰ ਲਵੇ। ਗੁਰੂ ਨਾਨਕ ਮਹਾਰਾਜ ਕਹਿੰਦੇ ਸਤਨਾਮ ਬਿਨ ਬਾਦਰਸ਼ਾਹੀ। ਬਾਦਰ ਦਾ ਅਰਥ ਹੈ ਬੱਦਲ। ਬੱਦਲ ਦੇ ਜਿਹੜੇ ਹੁੰਦੇ ਨੇ ਉਹਨਾਂ ਦਾ ਜਿਹੜਾ ਪਰਛਾਵਾਂ ਹੁੰਦਾ ਹੈ ਉਹਦੇ ਵਰਗਾ ਹੈ ਕਰਾਮਾਤਾਂ। ਕਰਾਮਾਤਾਂ ਨੇ ਪਾਰ ਨਹੀਂ ਲੰਘਾਉਣਾ, ਭਾਵੇਂ ਜਿੰਨਾ ਮਰਜ਼ੀ ਵੱਡਾ ਹੋ ਜਾਵੇ, ਜਿੰਨਾ ਮਰਜ਼ੀ ਕਰਾਮਾਤਾਂ ਦੇ ਨਾਲ ਆਪਣੇ ਆਪ ਨੂੰ ਐਡਾ ਵੱਡਾ ਕਰਕੇ ਧਰਤੀ ਵੀ ਤੋਲ ਦੇਵੇ, ਆਕਾਸ਼ ਵੀ ਤੋਲ ਦੇਵੇ, ਧਰਤੀ ਨੂੰ ਆਪਣੇ ਕਹਿਣੇ ਤੇ ਵੀ ਚਲਾ ਲਵੇ, ਜਦੋਂ ਕਿ ਪ੍ਰਮਾਤਮਾ ਦਾ ਨਾਮ ਨਹੀਂ ਨਾ, ਤਾਂ ਸਮਝ ਲਓ ਉਹ ਮੁਕਤ ਨਹੀਂ ਹੈ। ਉਹ ਤਾਂ ਫਿਰ ਇਹ ਜਿਹੜੀਆਂ ਕਰਾਮਾਤਾਂ ਨੇ ਜਾਂ ਅਵਖਦੀਆਂ ਨੇ ਜਾਂ ਰਿੱਧੀਆਂ ਸਿੱਧੀਆਂ ਨੇ, ਉਹ ਤਾਂ ਐਵੇਂ ਨੇ ਜਿਵੇਂ ਬੱਦਲ ਹੁੰਦਾ ਵਾ। ਬੱਦਲ ਚੰਦ ਮਿੰਟਾਂ ਲਈ ਬੱਦਲ ਦਾ ਪਰਛਾਵਾਂ ਰਹਿੰਦਾ, ਫਿਰ ਬੱਦਲ ਦਾ ਪਰਛਾਵਾਂ ਚਲੇ ਜਾਂਦਾ। ਇਹ ਹੈ ਗੁਰੂ ਨਾਨਕ ਮਹਾਰਾਜ ਨੇ ਜੋਗੀਆਂ ਨੂੰ ਸਮਝਾਇਆ। ਤੇ ਜੋਗੀ ਗੁਰੂ ਨਾਨਕ ਮਹਾਰਾਜ ਨੂੰ ਕਹਿੰਦੇ ਨੇ, ਬਾਬਾ ਨਾਨਕਾ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ। ਕਿਉਂਕਿ ਇਹ ਹੰਕਾਰ ਆ ਇੱਕ, ਜਿਹੜਾ ਵੀ ਕੋਈ ਮਾੜਾ ਮੋਟਾ ਟੋਟਕਾ ਸਿੱਖ ਲੈਂਦਾ, ਜਾਦੂ ਸਿੱਖ ਲੈਂਦਾ, ਦੂਜੇ ਨੂੰ ਬੰਦਾ ਹੀ ਨਹੀਂ ਸਮਝਦਾ। ਪਰ ਗੁਰੂ ਨਾਨਕ ਮਹਾਰਾਜ ਕਹਿੰਦਾ ਜਾਦੂਆਂ ਦੇ ਨਾਲ, ਚਮਤਕਾਰਾਂ ਦੇ ਨਾਲ, ਰਿੱਧੀਆਂ ਸਿੱਧੀਆਂ ਗ੍ਰਹਿਣ ਕਰਨ ਦੇ ਨਾਲ ਮੁਕਤੀ ਨਹੀਂ ਮਿਲਦੀ, ਮੁਕਤੀ ਪਰਮਾਤਮਾ ਦੇ ਨਾਮ ਨਾਲ ਮਿਲਦੀ ਹੈ। ਸੋ ਗੁਰੂ ਪਿਆਰੋ, ਇਸ ਤਰ੍ਹਾਂ ਗੁਰੂ ਨਾਨਕ ਮਹਾਰਾਜ ਜੀ ਨੇ ਉਹਨਾਂ ਸਿੱਧਾਂ ਨੂੰ, ਜੋਗੀਆਂ ਨੂੰ ਸਮਝਾਉਣਾ ਕੀਤਾ ਹੈ। ਅੱਗੇ ਵਿਚਾਰ ਚਰਚਾ ਚੱਲਦੀ ਰਹੇਗੀ। ਅਗਲੀ ਵੀਡੀਓ ਦੇ ਵਿੱਚ ਆਪਾਂ ਸਾਂਝਾ ਕਰਾਂਗੇ ਕਿ ਕਿਵੇਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਸਿੱਧਾਂ ਦੀ ਮੰਡਲੀ ਨੂੰ ਜਿੱਤ ਲੈਂਦੇ ਨੇ, ਕਿਵੇਂ ਉਹ ਜੋਗੀ ਗੁਰੂ ਨਾਨਕ ਮਹਾਰਾਜ ਨੂੰ ਨਮਸਕਾਰਾਂ ਕਰਦੇ ਨੇ। ਅਗਲੀ ਵੀਡੀਓ 'ਚ ਅਗਲਾ ਇਤਿਹਾਸ ਸਾਂਝਾ ਕਰਾਂਗੇ। ਬੇਨਤੀ ਹੈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸੰਗਤਾਂ ਤੱਕ ਪਹੁੰਚਾਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।